ਜੱਟ ਦਾ ਜ਼ਮੀਨ ਬਿਨਾ, ਅਮਲੀ ਦਾ ਪੀਰ ਬਿਨਾ, ਸਾਧ ਦਾ ਨਾ ਟਾਈਮ ਲੰਘੇ ਭੰਗ ਤੋਂ ਬਿਨਾ। ਸਾਧ ਦਾ ਨਾ ਟਾਈਮ ਲੰਘੇ ਭੰਗ ਤੋਂ ਬਿਨਾ ਓਏ, ਸਾਧ ਦਾ ਨਾ ਟਾਈਮ ਲੰਘੇ ਭੰਗ ਤੋਂ ਬਿਨਾ। ਓਏ ਚੋਰਾਂ ਦਾ ਨਾ ਚੋਰੀ ਬਿਨਾ, ਆਸ਼ਕਾਂ ਦਾ ਚੋਰੀ ਬਿਨਾ। ਓਏ ਚੋਰਾਂ ਦਾ ਨਾ ਚੋਰੀ ਬਿਨਾ, ਆਸ਼ਕਾਂ ਦਾ ਚੋਰੀ ਬਿਨਾ। ਸਾਧ ਦਾ ਨਾ ਟਾਈਮ ਲੰਘੇ ਭੰਗ ਤੋਂ ਬਿਨਾ। ਬਈ ਸਾਧ ਦਾ ਨਾ ਟਾਈਮ ਲੰਘੇ ਭੰਗ ਤੋਂ ਬਿਨਾ ਓਏ, ਸਾਧ ਦਾ ਨਾ ਟਾਈਮ ਲੰਘੇ ਭੰਗ ਤੋਂ ਬਿਨਾ। ਜੱਟ ਦਾ ਜ਼ਮੀਨ ਬਿਨਾ, ਅਮਲੀ ਦਾ ਪੀਰ ਬਿਨਾ, ਸਾਧ ਦਾ ਨਾ ਟਾਈਮ ਲੰਘੇ ਭੰਗ ਤੋਂ ਬਿਨਾ। ਸਾਧ ਦਾ ਨਾ ਟਾਈਮ ਲੰਘੇ ਭੰਗ ਤੋਂ ਬਿਨਾ ਓਏ, ਸਾਧ ਦਾ ਨਾ ਟਾਈਮ ਲੰਘੇ ਭੰਗ ਤੋਂ ਬਿਨਾ। ਓਏ ਚੋਰਾਂ ਦਾ ਨਾ ਚੋਰੀ ਬਿਨਾ, ਆਸ਼ਕਾਂ ਦਾ ਚੋਰੀ ਬਿਨਾ। ਓਏ ਚੋਰਾਂ ਦਾ ਨਾ ਚੋਰੀ ਬਿਨਾ, ਆਸ਼ਕਾਂ ਦਾ ਚੋਰੀ ਬਿਨਾ। ਸਾਧ ਦਾ ਨਾ ਟਾਈਮ ਲੰਘੇ ਭੰਗ ਤੋਂ ਬਿਨਾ। ਬਈ ਸਾਧ ਦਾ ਨਾ ਟਾਈਮ ਲੰਘੇ ਭੰਗ ਤੋਂ ਬਿਨਾ ਓਏ, ਸਾਧ ਦਾ ਨਾ ਟਾਈਮ ਲੰਘੇ ਭੰਗ ਤੋਂ ਬਿਨਾ।